ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਨਵੇਂ ਦਿਨ ਤੇ ਨਵੇਂ ਵੀਡੀਓ ਵਿੱਚ। ਤੇ ਮੈਂ ਗੁਰਦੁਆਰਾ ਗੋਬਿੰਦ ਧਾਮ ਪਹੁੰਚ ਗਿਆ ਜੀ। ਤਕਰੀਬਨ ਦਿਨ ਦੇ 3 ਕੁ ਵਜੇ ਹੈ ਤੇ ਬਾਹਰ ਰਸ਼ ਜਿਹੜਾ ਬਹੁਤ ਜ਼ਿਆਦਾ ਮਿਲਿਆ ਤੇ ਗੁਰਦੁਆਰਾ ਸਾਹਿਬ ਦੇ ਅੰਦਰ ਵੀ ਬਹੁਤ ਰਸ਼ ਹੈ। ਆਹ ਦੇਖੋ, ਜਿੱਥੇ ਸਾਨੂੰ ਰੂਮ ਵਗੈਰਾ ਮਿਲਦੇ ਆ, ਰਜਿਸਟ੍ਰੇਸ਼ਨ ਅਸੀਂ ਕਰਾਉਣੀ ਆ ਕਮਰਾ ਲੈਣ ਵਾਸਤੇ, ਉੱਥੇ ਦੇਖੋ ਕਿੱਡੀ ਵੱਡੀ ਲਾਈਨ ਲੱਗੀ ਹੋਈ ਹੈ। ਅਸੀਂ ਵੀ ਆਪਣੇ ਦੋ ਬੰਦੇ ਵਿੱਚ ਵਾੜੇ ਹੋਏ ਨੇ। ਦੇਖੋ ਸਾਨੂੰ ਕਮਰਾ ਮਿਲਦਾ ਕਿ ਨਹੀਂ ਮਿਲਦਾ, ਉਹਦੇ ਬਾਰੇ ਤੁਹਾਨੂੰ ਜ਼ਰੂਰ ਦੱਸਾਂਗੇ। ਤੇ ਆਹ ਦੇਖੋ ਬਾਹਰ ਜਿੰਨੇ ਵੀ ਕੋਰੀਡੋਰ ਨੇ, ਬਾਹਰ ਜਿੱਥੇ ਥੋੜ੍ਹੀਆਂ ਥੋੜ੍ਹੀਆਂ ਛੱਤਾਂ ਵੀ ਹੈਗੀਆਂ, ਉੱਥੇ ਜਿਹੜੀ ਸੰਗਤ ਆ ਉਹ ਕੰਬਲ ਲੈ ਕੇ ਬੈਠ ਗਈ ਹੈ। ਰਸ਼ ਬਹੁਤ ਜ਼ਿਆਦਾ ਹੈ। ਤੇ ਆਹ ਹਾਲ ਨੰਬਰ 1 ਹੈ ਜੀ। ਹਾਲ ਦੇ ਵਿੱਚ ਦੇਖੋ ਤੁਸੀਂ, ਘੱਟੋ ਘੱਟ ਵੀ ਅਸੀਂ ਨਾ ਨਾ ਕਰਦੇ ਵੀ ਅੰਦਾਜ਼ਾ ਲਾਈਏ ਤਾਂ 100 ਤੋਂ ਉੱਪਰ ਜਿਹੜਾ ਬੰਦਾ, 100 150 ਬੰਦਾ ਜਿਹੜਾ ਹਾਲ ਦੇ ਵਿੱਚ ਹੈਗਾ। ਤੇ ਹਾਲ ਦੇ ਬਾਹਰ ਵੀ ਓਨੀ ਹੀ ਦੁਨੀਆ। ਮੀਂਹ ਪੈ ਗਿਆ, ਠੰਡ ਬਹੁਤ ਜ਼ਿਆਦਾ ਹੋਈ ਪਈ ਹੈ। ਉੱਪਰ ਪਤਾ ਚੱਲਿਆ ਕਿ ਹੇਮਕੁੰਟ ਸਾਹਿਬ ਬਰਫ਼ ਬਹੁਤ ਪਈ ਹੈ। ਤੇ ਕੁਝ ਸੰਗਤ ਲੰਗਰ ਖਾ ਰਹੀ ਹੈ ਤੇ ਨਾਲ ਹੀ ਚਾਹ ਦਾ ਜਿਹੜਾ ਪ੍ਰਬੰਧ ਹੈ ਗੁਰਦੁਆਰਾ ਸਾਹਿਬ ਦੀ ਕਮੇਟੀ ਵੱਲੋਂ 24 ਘੰਟੇ ਜਿਹੜਾ ਉਹ ਚੱਲ ਰਿਹਾ। ਪੈਰਾਂ ਥੱਲੇੋਂ ਥਾਰ ਜਿਹੜੀ ਆ ਉਹ ਚੜ੍ਹ ਰਹੀ ਹੈ, ਕਿਉਂਕਿ ਮੀਂਹ ਪਿਆ, ਨੰਗੇ ਪੈਰੀ ਠੰਡ ਹੋ ਚੁੱਕੀ ਹੈ। ਤੇ ਚਾਹ ਦਾ ਲੰਗਰ ਜਿਹੜਾ ਆ ਉਹ ਲਗਾਤਾਰ ਸੰਗਤ ਨੂੰ ਮਿਲ ਰਿਹਾ। ਤੇ ਸੰਗਤਾਂ ਇੱਦਾਂ ਹੀ ਦੇਖੋ ਜੀ ਬਾਹਰ ਸਾਰੀਆਂ ਚਾਹ ਪੀ ਰਹੀਆਂ ਨੇ। ਤੇ ਮਾਹੌਲ ਦੇਖੋ ਤੁਸੀਂ ਕਿੰਨਾ, ਤੇ ਭੀੜ ਭੜੱਕਾ ਬਹੁਤ ਜ਼ਿਆਦਾ ਹੋਇਆ ਪਿਆ, ਬਹੁਤ ਜ਼ਿਆਦਾ। ਇੱਕ ਦੂਜੇ ਦੇ ਵਿੱਚ ਸੰਗਤ ਜਿਹੜੀ ਆ ਉਹ ਵੱਜ ਰਹੀ ਹੈ। ਵਾਸ਼ਰੂਮਾਂ ਦੇ ਵਿੱਚ ਵੀ ਮਤਲਬ ਬਹੁਤ ਜ਼ਿਆਦਾ ਭੀੜ ਲੱਗੀ ਹੋਈ ਆ। ਹਾਂਜੀ, ਅੱਗੇ ਲੰਗਰ ਹਾਲ ਵਿੱਚ ਚੱਲਦੇ ਆ ਜੀ। ਤੇ ਲੰਗਰ ਹਾਲ ਵਿੱਚ ਵੀ ਸੰਗਤਾਂ ਵੱਲੋਂ ਮਤਲਬ ਲੰਗਰ ਖਾਧਾ ਜਾ ਰਿਹਾ। ਗੁਰੂ ਮਹਾਰਾਜ ਦੀ ਫੋਟੋ ਲੱਗੀ ਆ, ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ। ਤੇ ਨਾਲ ਹੀ ਜਿਹੜਾ ਆ ਉਹ ਲੰਗਰ ਸੇਵਾਦਾਰਾਂ ਵੱਲੋਂ ਵਰਤਾਇਆ ਜਾ ਰਿਹਾ। ਤੇ ਲੰਗਰ ਦਾ ਪ੍ਰਬੰਧ ਇੱਥੇ 24 ਘੰਟੇ ਆ ਜੀ, ਕਿਸੇ ਗੱਲ ਦੀ ਕੋਈ ਪ੍ਰੋਬਲਮ ਨਹੀਂ ਹੈਗੀ। ਤੁਸੀਂ ਹਨੇਰੇ ਆਓ, ਸਵੇਰੇ ਆਓ, ਦੇਰੇ ਆਓ, ਰਾਤ ਨੂੰ ਆਓ, ਤੇ ਲੰਗਰ ਜਿਹੜਾ ਆ ਉਹ 24 ਘੰਟੇ ਮਿਲਦਾ। ਜੇ ਕੋਈ ਸੰਗਤ ਥੋੜ੍ਹੀ ਲੇਟ ਵੀ ਹੋ ਜਾਂਦੀ ਆ ਤੇ ਲੰਗਰ ਵੱਲੋਂ ਇੱਦਾਂ ਨਹੀਂ ਹੈਗਾ ਕਿ ਲੰਗਰ ਜਿਹੜਾ ਉਹ ਬੰਦ ਹੋ ਗਿਆ। ਲੰਗਰ ਜਿਹੜਾ ਇੱਥੇ 24 ਘੰਟੇ ਮਿਲ ਰਿਹਾ। ਤੇ ਸੰਗਤਾਂ ਆ ਰਹੀਆਂ ਨੇ, ਲੰਗਰ ਨਾਲੋਂ ਨਾਲ ਖਾ ਰਹੀਆਂ ਨੇ ਤੇ ਆਪਣੇ ਬਿਸਤਰੇ ਵਗੈਰਾ ਉੱਥੋਂ ਲੈ ਕੇ ਤੇ ਜਿੱਥੇ ਜਿੱਥੇ ਵੀ ਕਿਸੇ ਨੂੰ ਜਗ੍ਹਾ ਮਿਲਦੀ ਪਈ ਹੈ, ਉੱਥੇ ਉੱਥੇ ਸੰਗਤ ਜਿਹੜੀ ਹੈ ਉਹ ਆਪਣਾ ਟਿਕਾਣਾ ਜਿਹਾ ਬਣਾ ਕੇ ਇੱਕ ਤੇ ਉੱਥੇ ਜਾ ਕੇ ਆਪਣਾ ਆਰਾਮ ਕਰ ਰਹੀਆਂ, ਕਿਉਂਕਿ ਥੱਲਿਓਂ ਚੜ੍ਹਾਈ ਚੜ੍ਹ ਕੇ ਆਏ ਆ। 10 ਕਿਲੋਮੀਟਰ ਦੀ ਚੜ੍ਹਾਈ ਪੈ ਜਾਂਦੀ ਹੈ ਜੀ ਤੁਰ ਕੇ। 4 ਕਿਲੋਮੀਟਰ ਗੱਡੀਆਂ ਗੁੱਡੀਆਂ 'ਚ ਆ ਜਾਂਦੇ ਆ ਲੋਕ, ਤੇ ਅੱਗੇ 10 ਕਿਲੋਮੀਟਰ ਦੀ ਜਿਹੜੀ ਚੜ੍ਹਾਈ ਆ, ਵਾਕ ਆ, ਤੇ ਉਹ ਕਰਕੇ ਹੀ ਸੰਗਤ ਉੱਪਰ ਆਉਂਦੀ ਆ। ਸੰਗਤ ਥੱਕੀ ਹੁੰਦੀ ਆ, ਲੰਗਰ ਛਕ ਕੇ ਜਿੱਥੇ ਜਿੱਥੇ ਕਿਸੇ ਨੂੰ ਜਗ੍ਹਾ ਮਿਲ ਰਹੀ ਆ ਉੱਥੇ ਉੱਥੇ ਸੰਗਤ ਜਿਹੜੀ ਆ ਉਹ ਜਾ ਕੇ ਆਪਣਾ ਬਿਸਤਰਾ ਵਿਛਾ ਕੇ ਤੇ ਆਰਾਮ ਕਰ ਰਹੀ ਆ।
ਆਓ ਅੱਗੇ ਤੁਹਾਨੂੰ ਦਿਖਾਉਂਦੇ ਆ ਕਿ ਲੰਗਰ ਹਾਲ ਦੇ ਵਿੱਚ ਲੰਗਰ ਜਿਹੜਾ ਆ ਉਹ ਕਿਵੇਂ ਤਿਆਰ ਹੁੰਦਾ। ਇਸ ਗੁਰਦੁਆਰਾ ਸਾਹਿਬ ਦਾ ਜਿਹੜਾ ਕਿਚਨ ਆ, ਜਿੱਥੇ ਲੰਗਰ ਤਿਆਰ ਹੁੰਦਾ, ਉੱਥੇ ਵੀ ਆਪਾਂ ਚੱਲਦੇ ਹਾਂ, ਕਿਉਂਕਿ ਆਧੁਨਿਕ ਮਸ਼ੀਨਾਂ ਦੇ ਨਾਲ, ਅੱਜ ਦੇ ਯੁੱਗ ਦੇ ਹਿਸਾਬ ਨਾਲ ਆਧੁਨਿਕ ਮਸ਼ੀਨਾਂ ਦੇ ਨਾਲ ਜਿਹੜਾ ਲੰਗਰ ਆ ਉਹ ਤਿਆਰ ਕੀਤਾ ਜਾ ਰਿਹਾ। ਆਜੋ ਤੁਹਾਨੂੰ ਦਿਖਾਉਂਦੇ ਹਾਂ ਅੱਗੇ ਗੁਰਦੁਆਰਾ ਸਾਹਿਬ ਦਾ ਕਿਚਨ। ਹਾਂਜੀ ਸੰਗਤ ਜੀ, ਇਹ ਗੁਰਦੁਆਰਾ ਸਾਹਿਬ ਦੇ ਅਸੀਂ ਰਸੋਈ ਘਰ ਵਿੱਚ ਆ ਗਏ ਹਾਂ ਤੇ ਇੱਕ ਪਾਸੇ ਸੰਗਤ ਵੱਲੋਂ ਸਬਜ਼ੀਆਂ ਜਿਹੜੀਆਂ ਉਹ ਕੱਟੀਆਂ ਜਾ ਰਹੀਆਂ, ਉੱਧਰ ਬੀਬੀਆਂ ਪ੍ਰਸ਼ਾਦੇ ਪਕਾ ਰਹੀਆਂ ਨੇ ਤੇ ਇੱਧਰ ਸੇਵਾਦਾਰਾਂ ਵੱਲੋਂ ਜਿਹੜਾ ਆਟਾ ਆ ਉਹ ਛਾਣਿਆ ਜਾ ਰਿਹਾ, ਸਾਫ਼ ਕਰ ਰਹੇ ਨੇ ਆਟੇ ਨੂੰ। ਤੇ ਆਹ ਨਾਲ ਦੇਖੋ ਆਟੇ ਦੀਆਂ ਬੋਰੀਆਂ ਪਈਆਂ ਨੇ ਤੇ ਆਹ ਮਸ਼ੀਨ ਹੈਗੀ ਜੀ ਆਟਾ ਗੁੰਨਣ ਵਾਲੀ। ਨਾਲੋਂ ਨਾਲ ਜਿਹੜਾ ਆਟਾ ਗੁੰਨਿਆ ਜਾ ਰਿਹਾ ਉਹਦੇ ਪੇੜੇ ਹੋ ਰਹੇ ਨੇ, ਮਸ਼ੀਨ ਦੁਆਰਾ ਪੇੜੇ ਬਣਾਏ ਜਾ ਰਹੇ ਨਾਲੋਂ ਨਾਲ ਹੀ। ਤੇ ਉਧਰ ਨਾਲੋਂ ਨਾਲ ਵੇਲ ਕੇ ਅੱਗੇ ਜਿਹੜੇ ਆ ਪ੍ਰਸ਼ਾਦੇ ਉਹ ਹੋ ਰਹੇ ਨੇ ਤਿਆਰ। ਇੱਥੋਂ ਅੱਗਿਓਂ ਨਾਲ ਹੀ ਵੇਲ ਕੇ ਰੋਟੀਆਂ ਜਿਹੜੀਆਂ ਅੱਗੇ ਉਧਰ ਲੋਹ ਵੱਲ ਪਾਸੇ ਜਾ ਰਹੀਆਂ ਨੇ। ਆਹ ਦੇਖੋ ਸੰਗਤ ਵੱਲੋਂ, ਸੇਵਾਦਾਰ ਵੱਲੋਂ ਪ੍ਰਸ਼ਾਦੇ ਜਿਹੜੇ ਉਹ ਇਕੱਠੇ ਕਰਕੇ ਉਧਰ ਲੈ ਕੇ ਜਾ ਰਹੇ ਨੇ। ਉੱਥੇ ਫਿਰ ਨਾਲੋਂ ਨਾਲ ਪ੍ਰਸ਼ਾਦੇ ਜਿਹੜੇ ਆ ਉਹ ਤਿਆਰ ਹੋ ਰਹੇ ਨੇ। ਆ ਨਾਲ ਹੀ ਇੱਥੇ ਲੋਹ ਦੇ ਉੱਪਰ ਪ੍ਰਸ਼ਾਦੇ ਜਿਹੜੇ ਤਿਆਰ ਹੋ ਰਹੇ। ਤੇ ਇੱਥੇ ਜਿਹੜੀ ਇਹ ਭੱਠੀਆਂ ਨੇ, ਥੱਲੇ ਭੱਠੀ ਬਣੀ ਹੋਈ ਆ ਤੇ ਮਿੱਟੀ ਦੇ ਤੇਲ ਦੇ ਨਾਲ ਇਹ ਜਿਹੜੀਆਂ ਭੱਠੀਆਂ ਚੱਲ ਰਹੀਆਂ ਨੇ। ਤੇ ਕਿਉਂਕਿ ਥੋੜ੍ਹਾ ਪਹਾੜੀ ਏਰੀਆ ਵਾ, ਇੱਥੇ ਹਰ ਚੀਜ਼ ਜਿਹੜੀ ਪਹੁੰਚਣਾ ਉਹ ਸੁਖਾਲੀ ਨਹੀਂ ਹੈਗੀ। ਹਰ ਚੀਜ਼ ਨੂੰ ਪਹੁੰਚਣ ਵਾਸਤੇ ਉਹਨੂੰ ਟਾਈਮ ਲੱਗਦਾ ਤੇ ਉਹਦੇ ਲਈ ਮਤਲਬ ਸਾਰੀਆਂ ਚੀਜ਼ਾਂ ਘੋੜਿਆਂ ਦੇ ਉੱਪਰ ਹੀ ਆਉਂਦੀਆਂ ਨੇ। ਤੇ ਕੋਈ ਇੱਦਾਂ ਨਹੀਂ ਹੈਗਾ ਕਿ ਹਾਂ ਵੀ ਕੋਈ ਸੁਖਾਲਾ ਹੈਗਾ ਕੰਮ। ਤੇ ਇੱਧਰ ਨਿਹੰਗ ਸਿੰਘਾਂ ਵੱਲੋਂ ਤੇ ਬੀਬੀਆਂ ਜੀਆਂ ਵੱਲੋਂ ਪ੍ਰਸ਼ਾਦੇ ਜਿਹੜੇ ਆ ਨਾਲੋਂ ਨਾਲ ਬਣੀ ਜਾ ਰਹੇ ਨੇ। ਤੇ ਜੇ ਅਸੀਂ ਗੱਲ ਕਰੀਏ ਤੇ ਉਹ ਇੱਕ ਇੱਕ ਘੰਟੇ ਵਿੱਚ 3000 ਰੋਟੀਆਂ ਜਿਹੜੀਆਂ ਵਾ ਉਹ ਬਣਾ ਰਹੀਆਂ, 3000 ਪ੍ਰਸ਼ਾਦਾ ਜਿਹੜਾ ਵਾ ਉਹ ਮਸ਼ੀਨ ਜਿਹੜੀ ਆ ਉਹ ਬਣਾ ਦਿੰਦੀ ਆ। ਤੇ ਸੰਗਤ ਵੀ ਬਹੁਤ ਜ਼ਿਆਦਾ ਹੈ ਜੀ, ਗਿਣਤੀ ਜਿਹੜੀ ਆ ਉਹ ਕਰਨੀ ਔਖੀ ਹੈ, ਕਿਉਂਕਿ ਨਾਰਮਲੀ ਦਿਨਾਂ ਦੇ ਵਿੱਚ ਸੰਗਤ ਜਿਹੜੀ ਆ ਡੇਲੀ 7, 8, 9 ਹਜ਼ਾਰ ਸੰਗਤ ਜਿਹੜੀ ਆ ਡੇਲੀ ਮਤਲਬ ਮੱਥਾ ਟੇਕਦੀ ਹੁੰਦੀ ਸੀ ਪਿਛਲੇ ਸਮੇਂ ਦੇ ਵਿੱਚ। ਤੇ ਅੱਜ ਦੀ ਗੱਲ ਕਰੀਏ ਤੇ ਮੇਰੇ ਖਿਆਲ ਨਾਲ 50, 60, 70 ਹਜ਼ਾਰ ਸੰਗਤ ਜਿਹੜੀ ਆ ਉਹ ਸਵੇਰੇ ਜਾਊਗੀ ਹੇਮਕੁੰਟ ਸਾਹਿਬ ਲਈ ਦਰਸ਼ਨਾਂ ਲਈ, ਕਿਉਂਕਿ ਇਸ ਵਾਰ ਪਿਛਲੇ 25 ਸਾਲ ਦਾ ਜਿਹੜਾ ਰਿਕਾਰਡ ਆ ਉਹ ਟੁੱਟਿਆ। ਤੇ ਭਾਈ ਸਾਹਿਬ ਵੱਲੋਂ ਜਾਣਕਾਰੀ ਦਿੱਤੀ ਗਈ ਸੀਗੀ, ਜਿੱਥੇ ਕੈਂਪ ਲੱਗਿਆ ਹੋਇਆ ਸੀਗਾ, ਉਹਨਾਂ ਨੇ ਦੱਸਿਆ ਕਿ ਪਿਛਲੇ 25 ਸਾਲ ਦਾ ਰਿਕਾਰਡ ਜਿਹੜਾ ਇਹ ਟੁੱਟਿਆ। ਤੇ ਇੱਥੇ ਦੇਖੋ ਹੁਣ ਨਾਲੋਂ ਨਾਲ ਪਾਣੀ ਜਿਹੜਾ ਗਰਮ ਹੋ ਰਿਹਾ ਆ, ਵੱਡੇ ਵੱਡੇ ਕੁੱਕਰ ਨੇ ਜਿਹਨਾਂ ਵਿੱਚ ਦਾਲਾਂ ਸਬਜ਼ੀਆਂ ਜਿਹੜੀਆਂ ਬਣਦੀਆਂ ਨੇ।
ਤੇ ਸਾਰਾ ਕੁਝ ਇਹ ਜਿਹੜਾ ਭੱਠੀਆਂ ਦੇ ਉੱਪਰ ਹੀ ਤਿਆਰ ਹੋ ਰਿਹਾ ਤੇ ਭੱਠੀਆਂ ਜਿਹੜੀਆਂ ਇਹ ਮਿੱਟੀ ਦੇ ਤੇਲ ਨਾਲ ਚੱਲਦੀਆਂ। ਤੇ ਅੱਗੇ ਦੇਖਿਓ ਸਬਜ਼ੀਆਂ ਵਗੈਰਾ, ਬਹੁਤ ਵੱਡਾ ਕਿਚਨ ਆ ਜੀ ਇਹ, ਕਾਫੀ ਵੱਡਾ ਜਿਹੜਾ ਕਿਚਨ ਆ ਇਹ ਬਣਿਆ ਹੋਇਆ। ਦੂਰ ਦੂਰ ਤੱਕ ਦੇਖੋ ਤੁਹਾਨੂੰ ਦਿਖ ਰਿਹਾ ਵਾ ਸਾਰਾ। ਤੇ ਇੱਧਰ ਬਾਬਾ ਜੀ ਵੱਲੋਂ ਦਾਲ ਤਿਆਰ ਕੀਤੀ ਜਾ ਰਹੀ ਹੈ ਤੇ ਨਾਲੋਂ ਨਾਲ ਜਿਹੜੀਆਂ ਸਬਜ਼ੀਆਂ, ਪ੍ਰਸ਼ਾਦੇ ਤੇ ਚੌਲ ਨਾਲੋਂ ਨਾਲ ਤਿਆਰ ਹੋ ਰਹੇ ਨੇ ਤੇ ਨਾਲੋਂ ਨਾਲ ਹੀ ਸੰਗਤ ਨੂੰ ਜਿਹੜੇ ਆ ਉਹ ਵਰਤਾਇਆ ਜਾ ਰਿਹਾ ਲੰਗਰ। ਬੜੀ ਸ਼ਰਧਾ ਦੇ ਨਾਲ ਜਿਹੜਾ ਲੰਗਰ ਜਿਹੜਾ ਤਿਆਰ ਕੀਤਾ ਜਾਂਦਾ। ਆਹ ਦੇਖੋ ਜੀ, ਆਹ ਜਿਹੜੀ ਫਿਟਿੰਗ ਜਿਹੜੀ ਆ, ਇਹ ਪਾਈਪਾਂ ਜਿਹੜੀਆਂ ਤੁਹਾਨੂੰ ਦਿਖ ਰਹੀਆਂ ਨੇ, ਆਹ ਹੁਣ ਟੂਟੀਆਂ ਦੇ ਵਿੱਚੋਂ ਮਿੱਟੀ ਦਾ ਤੇਲ ਜਿਹੜਾ ਇੱਕ ਇੱਕ ਬੂੰਦ ਜਿਹੜੀ ਆ ਉਹ ਡਿੱਗਦੀ ਪਈ ਆ, ਅੱਗੇ ਭੱਠੀਆਂ ਤੱਕ ਇੱਦਾਂ ਤੇਲ ਜਿਹੜਾ ਪਹੁੰਚਦਾ ਪਿਆ। ਤੇ ਵਧੀਆ ਚੀਜ਼ ਹੈ ਜੀ ਇਹ। ਆਹ ਭੱਠੀਆਂ ਜਿਹੜੀਆਂ ਮਿੱਟੀ ਦੇ ਤੇਲ ਨਾਲ ਜਿਹੜੀਆਂ ਚੱਲ ਰਹੀਆਂ ਨੇ, ਕਿਉਂਕਿ ਬਾਲਣ ਬੁਲਣ ਵੀ ਪਹਾੜਾਂ ਵਿੱਚ ਅਸੀਂ ਸੋਚਦੇ ਤੇ ਹੈਗੇ ਆ ਬਾਲਣ ਹੋਏਗਾ, ਪਰ ਇੱਥੇ ਮੌਸਮ ਦਾ ਨਹੀਂ ਪਤਾ ਲੱਗਦਾ ਕਿਹੜੇ ਵੇਲੇ ਮੀਂਹ ਆ ਜਾਣਾ, ਕਿਹੜੇ ਵੇਲੇ ਕੀ ਆ, ਬਾਲਣ ਗਿੱਲਾ ਵੀ ਹੋ ਸਕਦਾ ਆ। ਤੇ ਇਸ ਕਰਕੇ ਜਿਹੜਾ ਗੁਰਦੁਆਰਾ ਸਾਹਿਬ ਵੱਲੋਂ ਜਿਹੜਾ ਇਹ ਪ੍ਰਬੰਧ ਜਿਹੜਾ ਆ ਚੁੱਲ੍ਹਿਆਂ ਦਾ ਕੀਤਾ ਗਿਆ ਆ, ਮਿੱਟੀ ਦੇ ਤੇਲ ਦੇ ਨਾਲ ਇਹ ਚੁੱਲ੍ਹੇ ਜਿਹੜੇ ਆ ਚੱਲਦੇ ਆ। ਬਹੁਤ ਵੱਡਾ ਕਿਚਨ ਆ ਜੀ ਇਹ। ਤੇ ਆ ਫੁੱਲ ਵਗੈਰਾ ਕਿੰਨੇ ਸੋਹਣੇ ਜਿਹੜੇ ਆ ਲੱਗੇ ਹੋਏ ਆ। ਤੇ ਨਾਲ ਹੀ ਆ ਚਾਹ ਦਾ ਲੰਗਰ ਜਿਹੜਾ 24 ਘੰਟੇ ਚੱਲਦਾ ਉਹ ਚੱਲ ਰਿਹਾ ਜੀ। ਆ ਬਾਬਾ ਜੀ ਵੱਲੋਂ ਚਾਹ ਨਾਲੋਂ ਨਾਲ ਬਾਹਰ ਲੈ ਕੇ ਜਾ ਰਹੇ ਨੇ ਜਿੱਥੇ ਸੰਗਤ ਬੈਠੀ ਹੋਈ ਹੈ। ਤੇ ਆ ਵੇਖੋ ਜੀ, ਚਾਹ ਦਾ ਪਤੀਲਾ ਤੁਹਾਨੂੰ 24 ਘੰਟੇ ਇਦਾਂ ਚੜ੍ਹਿਆ ਹੀ ਮਿਲੇਗਾ। ਸਵੇਰ ਨੂੰ ਤੁਸੀਂ 2 ਵਜੇ ਵੀ ਉੱਠੋਗੇ ਤੇ ਚਾਹ ਜਿਹੜੀ ਹੈ ਗਰਮਾ ਗਰਮ ਤੁਹਾਨੂੰ ਨਾਲੋਂ ਨਾਲ ਚਾਹ ਮਿਲ ਹੀ ਜਾਣੀ ਹੈ। ਹਾਂਜੀ ਸੰਗਤ ਜੀ, ਅੱਗੇ ਗੁਰਦੁਆਰਾ ਸਾਹਿਬ ਦੇ ਇਤਿਹਾਸ ਬਾਰੇ ਗੱਲ ਕਰਦੇ ਹਾਂ, ਬਟ ਇਹਦੇ ਉੱਪਰ ਇੱਕ ਮੈਂ ਅਲੱਗ ਤੋਂ vlog ਜਿਹੜਾ ਆ ਉਹ ਬਣਾਵਾਂਗਾ, ਕਿਉਂਕਿ ਇਤਿਹਾਸ ਬਹੁਤ ਵੱਡਾ ਹੈ ਤੇ ਮੈਂ ਬਿਲਕੁਲ ਸ਼ਾਰਟ ਵਿੱਚ ਤੁਹਾਨੂੰ ਦੱਸਾਂਗਾ ਕਿ ਜਦੋਂ ਬਚਿੱਤਰ ਨਾਟਕ ਵਿੱਚ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਉਹਨਾਂ ਦੀ ਰਚਨਾ ਕੀਤੀ ਸੀ ਤੇ ਉਹਦੇ ਵਿੱਚ ਉਹਨਾਂ ਨੇ ਆਪਣੇ ਪਿਛਲੇ ਜਨਮ ਦੀ ਗੱਲ ਕੀਤੀ ਸੀ ਤੇ ਉਹਦੇ ਵਿੱਚ ਹੀ ਜਿਹੜੀਆਂ ਇਹ ਲਾਈਨਾਂ ਲਿਖੀਆਂ ਗਈਆਂ ਸੀਗੀਆਂ ਕਿ ਹੇਮਕੁੰਟ ਪਰਬਤ ਹੈ ਜਹਾਂ। ਤੇ ਉਸੇ ਬਚਿੱਤਰ ਨਾਟਕ ਨੂੰ ਪੜ੍ਹ ਕੇ ਹੀ ਅੱਗੇ ਜੋ ਪਟਿਆਲਾ ਰਿਆਸਤ ਸੀ ਉਹਨਾਂ ਨੇ 1884 ਨੂੰ ਭਾਈ ਤਾਰਾ ਸਿੰਘ ਨਰੋਤਮ ਜੀ ਨੂੰ, ਜੋ ਬਹੁਤ ਵੱਡੇ ਇਤਿਹਾਸਕਾਰ ਸੀ, ਉਹਨਾਂ ਨੂੰ ਉਹਨਾਂ ਦੀ ਡਿਊਟੀ ਲਗਾਈ ਕਿ ਸਿੱਖ ਇਤਿਹਾਸ ਬਾਰੇ ਤੁਸੀਂ ਖੋਜ ਕਰੋ ਤੇ ਹੋਰ ਨਵੀਆਂ ਜਿਹੜੀਆਂ ਕਿਤਾਬਾਂ ਜਿਹੜੀਆਂ ਉਹ ਲਿਖੋ। ਤੇ ਭਾਈ ਤਾਰਾ ਸਿੰਘ ਜੀ ਜਦੋਂ ਇੱਧਰ ਨੂੰ ਆਉਂਦੇ ਨੇ ਤੇ ਉਹਨਾਂ ਨੂੰ ਇੱਕ ਝੀਲ ਬਾਰੇ ਪਤਾ ਲੱਗਦਾ ਕਿ ਹਾਂ ਵੀ ਉੱਪਰ ਇੱਕ ਪਹਾੜੀਆਂ ਦੇ ਵਿੱਚ ਜੋਸ਼ੀ ਮੱਠ ਕੋਲ ਇੱਕ ਝੀਲ ਹੈਗੀ ਹੈ ਤੇ ਉੱਥੇ ਬੜੀ ਪਵਿੱਤਰ ਝੀਲ ਮੰਨਿਆ ਜਾਂਦਾ ਸੀਗਾ ਤੇ ਲੋਕ ਉੱਥੇ ਦਰਸ਼ਨਾਂ ਲਈ ਜਾਂਦੇ ਸੀ। ਜਦੋਂ ਇੱਥੇ ਆਏ, ਆ ਕੇ ਉਹਨਾਂ ਨੇ 7 ਪਹਾੜੀਆਂ ਦੇਖੀਆਂ ਤੇ ਉਹਨਾਂ ਨੂੰ ਲੱਗਿਆ ਕਿ ਹਾਂ ਵੀ ਕਿ ਇਹ ਤੇ ਉਹੀ ਹੇਮਕੁੰਟ ਪਰਬਤ ਦੀ ਗੱਲ ਜਿਹੜੀ ਹੈ ਉਹ ਇੱਥੇ ਕੀਤੀ ਜਾਂਦੀ ਹੈ। ਉਹਨਾਂ ਤੋਂ ਬਾਅਦ ਫਿਰ ਭਾਈ ਸੋਹਣ ਸਿੰਘ ਜੀ ਜਿਹੜੇ ਹੈੱਡ ਗ੍ਰੰਥੀ ਸੀਗੇ ਆਰਮੀ ਦੇ ਵਿੱਚ, ਤੇ ਭਾਈ ਵੀਰ ਸਿੰਘ ਜੀ ਨੇ ਉਹਨਾਂ ਨੂੰ ਪੈਸੇ ਦਿੱਤੇ ਥੋੜ੍ਹੇ ਜਿਹੇ ਕਿ ਹਾਂ ਵੀ ਕਿ ਜਾ ਕੇ ਉਹ 10 ਬਾਏ 10 ਦਾ ਉੱਥੇ ਕਮਰਾ ਬਣਾਇਆ ਜਾਵੇ। ਤੇ 1937 ਵਿੱਚ ਪਹਿਲੀ ਵਾਰ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਇੱਥੇ ਪ੍ਰਕਾਸ਼ ਕੀਤਾ ਗਿਆ। ਤੇ ਸੋਹਣ ਸਿੰਘ ਜੀ ਦੇ ਨਾਲ ਹੀ ਭਾਈ ਮੋਦਨ ਸਿੰਘ ਜੀ, ਜਿਨ੍ਹਾਂ ਨੇ 21 ਸਾਲ ਇੱਥੇ ਸੇਵਾ ਕੀਤੀ। ਤੇ ਆਹ ਜਿਹੜਾ ਤੁਸੀਂ ਦਰਖਤ ਦੇਖ ਰਹੇ ਹੋ, ਭਾਈ ਮੋਦਨ ਸਿੰਘ ਜੀ ਮਤਲਬ ਰਾਤ ਇੱਥੇ ਕੱਟਦੇ ਹੁੰਦੇ ਸੀ, ਸਵੇਰੇ ਜਿਵੇਂ ਉੱਥੇ ਚੱਲ ਜਾਣਾ, ਉੱਥੋਂ ਫਿਰ ਸ਼ਾਮ ਨੂੰ ਵਾਪਸ ਆ ਜਾਣਾ ਤੇ ਆ ਕੇ ਇਸ ਦਰਖਤ ਦੇ ਵਿੱਚ ਭਾਈ ਮੋਦਨ ਸਿੰਘ ਜੀ ਜਿਹੜੇ ਆ ਉਹ ਆ ਕੇ ਰਾਤ ਕੱਟਦੇ ਹੁੰਦੇ ਸੀ। ਤੁਸੀਂ ਇਹ ਮਾਹੌਲ ਦੇਖੋ ਕਿ ਕੋਈ ਰਸਤੇ ਨਹੀਂ ਹੋਣਗੇ, ਜੰਗਲ ਹੋਏਗਾ, ਜੰਗਲੀ ਜਾਨਵਰ ਤਾਂ ਅੱਜ ਵੀ ਬਹੁਤ ਨੇ, ਹਨਾ। ਉਹਨਾਂ ਸਮਿਆਂ ਵਿੱਚ ਭਾਈ ਮੋਦਨ ਸਿੰਘ ਜੀ ਨੇ ਕਿਵੇਂ ਮਤਲਬ ਕਿਹਨਾਂ ਹਾਲਾਤਾਂ ਦੇ ਵਿੱਚ ਇੱਥੇ ਆ ਕੇ ਮਤਲਬ ਸੇਵਾ ਕਰਦੇ ਰਹੇ। ਭਾਈ ਮੋਦਨ ਸਿੰਘ ਜੀ ਨੇ 21 ਸਾਲ ਇੱਥੇ ਸੇਵਾ ਜਿਹੜੀ ਆ ਪ੍ਰੋਪਰ ਜਿਹੜੀ ਆ ਉਹ ਉਹਨਾਂ ਨੇ ਕੀਤੀ। ਤੇ ਭਾਈ ਸੋਹਣ ਸਿੰਘ ਜੀ ਉਹ ਟੀਬੀ ਦੀ ਬਿਮਾਰੀ ਉਹਨਾਂ ਨੂੰ ਲੱਗ ਗਈ ਸੀ ਤੇ ਉਹ ਫਿਰ ਭਾਈ ਵੀਰ ਸਿੰਘ ਜੀ ਉਹਨਾਂ ਨੂੰ ਅੰਮ੍ਰਿਤਸਰ ਲੈ ਜਾਂਦੇ ਤੇ ਉੱਥੇ ਜਾ ਕੇ ਉਹ ਫਿਰ ਸਰੀਰ ਛੱਡ ਜਾਂਦੇ ਆਪਣਾ। ਤੇ ਉਸ ਤੋਂ ਬਾਅਦ ਫਿਰ ਭਾਈ ਮੋਦਨ ਸਿੰਘ ਜੀ ਨੇ ਹੀ ਸਾਰਾ ਜਿਹੜਾ ਗੁਰਦੁਆਰਾ ਸਾਹਿਬ ਦਾ ਮਤਲਬ ਸਾਰਾ ਜਿੰਨਾ ਪ੍ਰਬੰਧ ਜਿਹੜਾ ਉਸ ਸਮੇਂ ਉਹਨਾਂ ਨੇ ਭਾਈ ਮੋਦਨ ਸਿੰਘ ਜੀ ਨੇ ਕੀਤਾ। ਰਾਤ ਉਹਨਾਂ ਨੇ ਇੱਥੇ ਆ ਕੇ ਥੱਲੇ ਇੱਥੇ ਗੁਰਦੁਆਰਾ GOBIND DHAM ਆਉਂਦੇ ਹੀ ਇੱਥੇ ਆ ਕੇ ਉਹਨਾਂ ਨੇ ਰਾਤ ਜਿਹੜੀ ਆ ਇਸ ਦਰਖਤ ਵਿੱਚ ਕੱਟਣੀ। ਤੇ 1960 ਵਿੱਚ ਫਿਰ ਭਾਈ ਮੋਦਨ ਸਿੰਘ ਜੀ ਵੀ ਸਰੀਰ ਛੱਡ ਜਾਂਦੇ ਨੇ ਤੇ ਆਪਣੇ ਸਰੀਰ ਛੱਡਣ ਤੋਂ ਪਹਿਲਾਂ ਉਹ ਇਹ ਜਿਹੜਾ ਇੱਥੇ ਟਰਸਟ ਬਣਾ ਦਿੰਦੇ ਹੇਮਕੁੰਟ ਟਰਸਟ। ਤੇ ਉਸੇ ਟਰਸਟ, ਉਹੀ ਟਰਸਟ ਜਿਹੜਾ ਆ ਅੱਜ ਜਿਹੜਾ ਆ ਹੁਣ ਸੇਵਾ ਜਿਹੜੀ ਆ ਉਹ ਕਰ ਰਿਹਾ। ਇਹ ਹੈ ਜੀ ਬਹੁਤ ਸ਼ਾਰਟ ਵਿੱਚ ਇਤਿਹਾਸ, ਤੇ ਇਹਦੇ ਉੱਪਰ ਮੈਂ ਅਲੱਗ ਤੋਂ vlog ਬਣਾਵਾਂਗਾ ਪ੍ਰੋਪਰ, ਆਪਾਂ ਇਹਦੇ ਬਾਰੇ ਤੁਹਾਨੂੰ ਦੱਸਾਂਗੇ। ਆਓ ਅੱਗੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰੀਏ। ਹਾਂਜੀ ਦੋਸਤੋ, ਬੜੀ ਕੋਸ਼ਿਸ਼ ਤੋਂ ਬਾਅਦ ਵੀ ਸਾਨੂੰ ਜਿਹੜਾ ਇੱਥੇ ਰੂਮ ਜਿਹੜਾ ਉਹ ਨਹੀਂ ਮਿਲਿਆ, ਕਿਸੇ ਜਗ੍ਹਾ ਕੋਈ ਮਤਲਬ ਸਾਨੂੰ ਸਥਾਨ ਨਹੀਂ ਮਿਲਿਆ, ਕਿਉਂਕਿ ਸਾਡੇ ਨਾਲ ਫੈਮਿਲੀ ਹੈਗੀਆਂ ਨੇ। ਤੇ ਅਸੀਂ ਹੁਣ ਬਾਹਰ ਹੋਟਲ ਵਿੱਚ ਕਮਰਾ ਲਿਆ ਆ ਤੇ ਕਮਰਾ ਬਹੁਤ ਮਹਿੰਗਾ ਪਿਆ ਸਾਨੂੰ, 7000 ਰੁਪਏ ਦਾ ਜਿਹੜਾ ਕਮਰਾ ਆ ਉਹ ਪਿਆ, ਬਿਲਕੁਲ ਗੁਰਦੁਆਰਾ ਸਾਹਿਬ ਦੇ ਸਾਹਮਣੇ ਹੈਗਾ, ਇੱਕ ਗੈਸਟ ਹਾਊਸ ਟਾਈਪ ਹੈ, ਉਹਦੇ ਵਿੱਚ ਲਿਆ। ਤੇ ਹੁਣ ਅਸੀਂ ਸਾਡੀ ਕੋਸ਼ਿਸ਼ ਹੈ ਕਿ ਅਸੀਂ ਰਾਤ ਹੀ ਗੱਠੜੀ ਘਰ ਦੇ ਵਿੱਚ ਅਸੀਂ ਜਿਹੜਾ ਸਾਡਾ ਸਮਾਨ ਆ ਉਹ ਅਸੀਂ ਜਮ੍ਹਾਂ ਕਰਾ ਦਈਏ। ਤੇ ਅਸੀਂ ਹੁਣ ਗੱਠੜੀ ਘਰ ਆਪਣਾ ਸਮਾਨ ਜਿਹੜਾ ਵਾ ਉਹ ਜਮ੍ਹਾਂ ਕਰਾਉਣ ਜਾ ਰਹੇ ਹਾਂ। ਅੱਗੇ ਪ੍ਰੀਤ ਚੱਲਿਆ ਜਾ ਰਿਹਾ ਮੇਰੇ।
ਕਿਉਂਕਿ ਸਵੇਰੇ ਸਵੇਰੇ ਸਾਨੂੰ ਐਂ ਕਿ ਅਸੀਂ ਜਲਦੀ ਉੱਠ ਕੇ ਤੇ ਜਲਦੀ ਜਲਦੀ ਜਿਹੜੀ ਆ ਉਹ ਯਾਤਰਾ ਜਿਹੜੀ ਆ ਸਟਾਰਟ ਕਰ ਦਈਏ। ਤੇ ਇਹ ਗਠਰੀ ਘਰ ਆ ਜੀ ਗੁਰਦੁਆਰਾ ਧਾਮ ਜੀ ਦਾ। ਤੇ ਉਹਨਾਂ ਨੇ ਕਹਿ ਤਾ ਜੀ ਕਿ ਸਵੇਰੇ ਤੁਸੀਂ ਆਓ, ਸਵੇਰੇ 3:30 ਵਜੇ ਗਠੜੀ ਘਰ ਖੁੱਲ੍ਹ ਜਾਣਾ, ਤੁਸੀਂ ਉਦੋਂ ਹੀ ਜਮ੍ਹਾਂ ਕਰਾਓ। ਤੇ ਅਸੀਂ ਹੁਣ ਫਿਰ ਵਾਪਸ ਜਾ ਰਹੇ ਹਾਂ ਆਪਣੇ ਹੋਟਲ ਵੱਲ ਨੂੰ। ਤੇ ਇਸ ਤਰੀਕੇ ਨਾਲ ਦੋਸਤੋ ਕਮਰਿਆਂ ਦਾ ਬੜਾ ਔਖਾ ਕੰਮ ਹੈ। ਤੁਸੀਂ ਆਪਣਾ ਜਿਹੜਾ ਪ੍ਰਬੰਧ ਉਹ ਜ਼ਰੂਰ ਕਰਕੇ ਆਇਓ। ਜੇ ਤਾਂ ਮੁੰਡੇ ਖੁੰਡੇ ਹੈਗੇ ਹੋ ਫਿਰ ਤਾਂ ਕਿਸੇ ਗੱਲ ਦੀ ਕੋਈ ਪਰਵਾਹ ਹੀ ਹੈ ਨਹੀਂ ਗੀ, ਜਿੱਥੇ ਜਗ੍ਹਾ ਮਿਲੀ ਉੱਥੇ ਮਤਲਬ ਤੁਸੀਂ ਆਰਾਮ ਕਰ ਸਕਦੇ ਹੋ। ਜੇ ਤੁਹਾਡੇ ਨਾਲ ਫੈਮਲੀਆਂ ਤੋਂ ਫਿਰ ਕਿਤੇ ਨਾ ਕਿਤੇ ਥੋੜ੍ਹੀ ਜਿਹੀ ਦਿੱਕਤ, ਜਾਂ ਜਿੱਦਾਂ ਸਾਡੇ ਨਾਲ ਛੋਟੇ ਬੱਚੇ ਹੈਗੇ ਨੇ ਤੇ ਥੋੜ੍ਹੀ ਜਿਹੀ ਪ੍ਰੋਬਲਮ ਜ਼ਰੂਰ ਹੈਗੀ ਆ। ਤੇ ਤੁਸੀਂ ਆਓ, ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰੋ ਤੇ ਬਾਹਰ ਦਾ ਮਾਹੌਲ ਦੇਖੋ। ਬਾਹਰ ਵੀ ਜਿਹੜੀ ਸੰਗਤ ਜਿਹੜੀ ਆ ਉਹ ਬੈਠੀ ਹੋਈ ਆ, ਤੁਸੀਂ ਆਹ ਸਾਈਡਾਂ ਤੇ ਦੇਖ ਸਕਦੇ ਹੋ, ਸੰਗਤ ਬਾਹਰ ਵੀ ਬੈਠੀ ਹੋਈ ਆ। ਤੇ ਕੁਝ ਲੋਕ ਜਿਹੜੇ ਨੇ ਉਹ ਬਾਹਰ ਵੀ ਮਤਲਬ ਕੁਝ ਲੋਕ ਅੰਦਰ ਲੰਗਰ ਵੀ ਛਕਦੇ ਨੇ ਤੇ ਕੁਝ ਆ ਬਾਹਰ ਰੈਸਟੋਰੈਂਟ ਵਗੈਰਾ ਬਣੇ ਹੋਏ ਨੇ ਤੇ ਕੁਝ ਸੰਗਤ ਜਿਹੜੀ ਆ ਉਹ ਬਾਹਰ ਆ ਕੇ ਵੀ ਇੱਥੇ ਇਹਨਾਂ ਰੈਸਟੋਰੈਂਟਾਂ ਵਿੱਚ ਵੀ ਜਿਹੜੀ ਆ ਉਹ ਲੰਗਰ ਛਕ ਲੈਂਦੀ ਹੈ। ਲੰਗਰ ਨਹੀਂ, ਮਤਲਬ ਇਹ ਤਾਂ ਹੈ ਰੈਸਟੋਰੈਂਟ ਹੀ ਹੈ, ਵੈਸੇ ਪੈਸੇ ਦੇਣੇ ਪੈਂਦੇ ਨੇ। ਤੇ ਇੱਥੇ ਮੈਂ ਦੇਖਿਆ ਆ ਕਿ ਸਾਰੇ ਰੈਸਟੋਰੈਂਟਾਂ ਦੇ ਉੱਪਰ ਕਮਰੇ ਹੈਗੇ ਤੇ ਉਹਨਾਂ ਨੇ ਬਾਹਰ ਲਿਖ ਕੇ ਲਾਇਆ ਹੋਇਆ ਹੈ ਕਿ ਰੂਮ ਆਰ ਫੁੱਲ, ਮਤਲਬ ਰੂਮ ਜਿਹੜੇ ਆ ਉਹ ਸਾਰੇ ਫੁੱਲ ਹੋ ਚੁੱਕੇ ਆ। ਹਾਂਜੀ ਦੋਸਤੋ, ਅੱਜ ਦਾ ਵੀਡੀਓ ਇੱਥੇ ਖਤਮ ਕਰਦੇ ਹਾਂ। ਜੇ ਵੀਡੀਓ ਚੰਗਾ ਲੱਗਾ, ਲਾਈਕ ਤੇ ਕਮੈਂਟ ਜ਼ਰੂਰ ਕਰ ਦਿਓ, ਚੈਨਲ ਨੂੰ ਕਰ ਦਿਓ ਜੀ ਸਬਸਕ੍ਰਾਈਬ। ਜਲਦੀ ਮਿਲਦੇ ਹਾਂ ਅਗਲੇ ਵੀਡੀਓ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।